Sarbjit sangrurvi ਦੀ ਰਚਨਾ। ਤੂੰ ਉਸ ਧਰਮ ਨੂੰ ਤਿਆਗਣ ਦੀ ਗੱਲ ਕਰਦਾ, ਤੂੰ ਉਸ ਧਰਮ ਨੂੰ ਤਿਆਗਣ ਦੀ ਗੱਲ ਕਰਦਾ ਜਿਸ ਸੇਵਾ ਸਿਮਰਨ ਪਰ ਉਪਕਾਰ ਕੀਤਾ। ਤੁਸਾਂ ਤੁਸਾਂ ਜਬਰੀ ਮੁਸਲਮ ਬਣਾਉਣ ਲਈ, ਤੁਸਾਂ ਜਬਰੀ ਮੁਸਲਮ ਬਣਾਉਣ ਲਈ ਹਿੰਦੁਸਤਾਨ ਲਹੂ ਲੁਹਾਨ ਕੀਤਾ, ਹਿੰਦੁਸਤਾਨ ਲਹੂ ਲੁਹਾਨ ਕੀਤਾ। ਸੁੱਬਿਆ, ਤੂੰ ਇਹ ਕੀ ਮੰਗ ਕਰਦਾ? ਸੁੱਬਿਆ, ਓ ਸੁੱਬਿਆ, ਤੂੰ ਇਹ ਕੀ ਮੰਗ ਕਰਦਾ ਕਿ ਅਸੀਂ ਆਪਣਾ ਧਰਮ ਤਿਆਗ ਦਈਏ, ਜਿਸ ਧਰਮ ਨੇ ਤਿਲਕ ਜੰਜੂ ਦੀ ਰਾਖੀ ਖਾਤਰ ਤੇਗ ਬਹਾਦਰ ਬਾਬੇ ਬਲੀਦਾਨ ਦਿੱਤਾ।